ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿੱਥੇ ਇੱਕ ਪਾਸੇ ਪੂਰੇ ਪੰਜਾਬ 'ਚ ਲਗਾਤਾਰ ਪ੍ਰੋਗਰਾਮ ਉਲੀਕੇ ਗਏ, ਸ਼ੋਭਾ ਯਾਤਰਾ ਕੱਢੀਆਂ ਗਈਆਂ, ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਵੱਖ-ਵੱਖ ਸਿਆਸੀ ਲੋਕ ਵੀ ਸਿਆਸੀ ਪ੍ਰੋਗਰਾਮਾਂ 'ਚ ਹਾਜ਼ਰੀ ਲਵਾਉਂਦੇ ਨਜ਼ਰ ਆਏ, ਪਰ ਜਿਹੜੀ ਤਸਵੀਰ ਅੱਜ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਉਸ ਤਸਵੀਰ ਨੇ ਸਿਆਸੀ ਲੋਕਾਂ ਦੀ ਇਹਨਾਂ ਪ੍ਰੋਗਰਾਮਾਂ 'ਚ ਪਹੁੰਚ ਕੇ ਕ੍ਰੈਡਿਟ ਲੈਣ ਦੀ ਹੋੜ ਨੂੰ ਜਗ ਜ਼ਾਹਰ ਕਰ ਦਿੱਤਾ। ਤਸਵੀਰਾਂ ਸ਼ਾਹਕੋਟ ਦੀਆਂ ਨੇ, ਜਿੱਥੇ ਸ਼ਾਹਕੋਟ ਤੋਂ ਕਾਂਗਰਸੀ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਆਪਸ 'ਚ ਆਹਮੋ ਸਾਹਮਣੇ ਹੁੰਦੇ ਨਜ਼ਰ ਆਏ। ਮੌਕਾ ਸੀਗਾ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਦਾ, ਜਿਸ ਦੌਰਾਨ ਇਹ ਝੜਪ ਹੋਈ ਹੈ। ਔਰ ਝੜਪ ਕਿਸ ਗੱਲ ਨੂੰ ਲੈ ਕੇ ਹੋਈ ਹੈ, ਉਹ ਸੁਣ ਕੇ ਤੁਸੀਂ ਹੋਰ ਵੀ ਹੈਰਾਨ ਹੋ ਜਾਓਗੇ। ਝੜਪ ਹੋਈ ਹੈ ਸ਼ੋਭਾ ਯਾਤਰਾ ਦਾ ਰਿਬਨ ਕੱਟਣ ਨੂੰ ਲੈ ਕੇ। ਸੋ ਰਿਬਨ ਕੱਟਣ ਨੂੰ ਲੈ ਕੇ ਦੋਵੇਂ ਆਗੂ, ਭਾਜਪਾ ਦਾ ਤੇ ਕਾਂਗਰਸ ਦਾ ਆਗੂ, ਆਹਮਣੇ ਸਾਹਮਣੇ ਹੋ ਗਏ। ਉਹ ਇੱਕ ਗੱਲ ਵੱਖਰੀ ਹੈ ਕਿ ਅੱਜ ਤੋਂ ਲਗਭਗ 2-2.5 ਸਾਲ ਪਹਿਲਾਂ ਇਕੱਠੇ ਹੀ ਹੁੰਦੇ ਸੀ। ਰਾਣਾ ਹਰਦੀਪ, ਜਿਹੜੇ ਕਿ ਰਾਣਾ ਗੁਰਜੀਤ ਦੇ ਭਤੀਜੇ ਲੱਗਦੇ ਨੇ ਰਿਸ਼ਤੇ 'ਚ, ਤੇ ਅੱਜ ਕੱਲ ਭਾਰਤੀ ਜਨਤਾ ਪਾਰਟੀ ਵਿੱਚ ਨੇ। ਹਾਲਾਂਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਝਾੜੂ ਵੀ ਫੜ ਚੁੱਕੇ ਨੇ, ਪਰ ਅੱਜ ਕੱਲ ਗਲ 'ਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰੁਮਾਲ ਹੈ, ਉਹ ਪਾ ਕੇ ਅੱਜ ਕੱਲ ਲਗਾਤਾਰ ਇਸ ਹਲਕੇ ਦੇ ਵਿੱਚ, ਖਾਸ ਤੌਰ ਤੇ ਨਕੋਦਰ ਹਲਕੇ ਦੇ ਵਿੱਚ ਜਾਂ ਫਿਰ ਸ਼ਾਹਕੋਟ ਹਲਕੇ 'ਚ ਘੁੰਮਦੇ ਨੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਤਸਵੀਰਾਂ ਹੈਰਾਨ ਕਰਦੀਆਂ ਨੇ, ਇਹ ਤਸਵੀਰਾਂ ਇਹ ਪੋਲ ਖੋਲਦੀਆਂ ਨੇ ਸਿਆਸੀ ਲੋਕਾਂ ਦੀ ਧਾਰਮਿਕ ਸਮਾਗਮ ਵਿੱਚ ਕ੍ਰੈਡਿਟ ਲੈਣ ਨੂੰ ਲੈ ਕੇ ਹੋੜ ਕਿਵੇਂ ਲੱਗੀ ਹੈ। ਤਸਵੀਰਾਂ ਵੇਖੋ।
ਮਾਹੌਲ ਨਾ ਖਰਾਬ ਕਰੋ, ਮਾਹੌਲ ਨਾ ਖਰਾਬ। ਕੀ ਗੱਲ ਆ? ਕੀ ਗੱਲ ਆ? ਕੀ ਗੱਲ ਆ? ਸਾਲਾ ਤੇਰੀ ਮੈਂ ਮਿੱਟ ਜੀ ਕੱਢ ਦੂੰ ਤੇਰੀ ਮੈਂ। ਤੂੰ ਡੀਸੀ ਬਣ ਕੇ ਆ ਗਿਆ ਸਾਲਾ, ਤੈਨੂੰ ਮੈਂ ਜਾਣਦਾ, ਤੂੰ ਕਿੰਨੇ ਬੱਕਰੀ ਦੀ।
ਸੋ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਮੌਜੂਦਾ MLA ਨਜ਼ਰ ਆ ਰਹੇ ਨੇ ਲਾਡੀ ਸ਼ੇਰੋਵਾਲੀਆ, ਇਸ ਤੋਂ ਇਲਾਵਾ ਹਰਦੀਪ ਰਾਣਾ ਨਜ਼ਰ ਆ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਆਗੂ, ਤੇ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਇੰਚਾਰਜ ਨੇ ਸ਼ਾਹਕੋਟ ਤੋਂ, ਉਹ ਵੀ ਇਸ ਦਾ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਪਰ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਰਿਬਨ ਕੱਟਣ ਨੂੰ ਲੈ ਕੇ ਆਪਸ 'ਚ ਉਲਝਦੇ ਨਜ਼ਰ ਆਏ ਨੇ, ਤੇ ਸਭ ਤੋਂ ਵੱਡੀ ਗੱਲ ਹੈ ਕਿ ਧਾਰਮਿਕ ਸਮਾਗਮਾਂ 'ਚ ਪਹੁੰਚੇ ਲੋਕ ਵੀ ਇਹਨਾਂ ਸਿਆਸਤਦਾਨਾਂ ਨੂੰ ਵੇਖ ਕੇ ਹੀ ਸੋਚਦੇ ਹੋਣਗੇ, ਤੌਬਾ ਤੌਬਾ, ਇਸ ਸਿਆਸਤ ਤੋਂ ਰੱਬ ਹੀ ਬਚਾਏ।